ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਸਾਂਝ ਕਰੀਜੇ ਗੁਣਾਂ ਦੀ, ਗੁਣ ਅਵਗੁਣ ਨਾ ਜਾ। ਹਾਂਜੀ।
ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ ਤੇ। ਕਰੰਟ ਇਸ਼ੂ ਵਿੱਚ ਗੱਲ ਕਰਦੇ ਹਾਂ ਕਿ ਰੋਪੜ ਦੇ ਵਿੱਚ ਨਗਰ ਕੌਂਸਲ ਦਾ ਇੱਕ ਪ੍ਰੋਗਰਾਮ ਲਿਖਿਆ ਗਿਆ ਸੀ, ਜਿਸ ਦੇ ਵਿੱਚ ਪ੍ਰੋਫੈਸਰ Prem Singh Chandumajra ਜੀ, ਜੋ ਕਿ ਅਕਾਲੀ ਦਲ ਦਾ ਵੱਡਾ ਨਾਮ ਵੀ ਨੇ ਤੇ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਨ ਵਾਸਤੇ ਹਰੇਕ ਥਾਂ ਤੇ ਪਹੁੰਚਦੇ ਨੇ। ਪ੍ਰੋਫੈਸਰ ਸਾਹਿਬ ਇੱਥੇ ਭਾਸ਼ਣ ਦਿੰਦੇ ਹੋਏ ਇਹ ਭੁੱਲ ਗਏ ਕਿ ਆਖਿਰ ਜੋ ਤੁਕ ਉਹ ਗੁਰੂ ਸਾਹਿਬ ਦੀ ਬੋਲਣ ਲੱਗੇ ਨੇ, ਉਹ ਠੀਕ ਬੋਲੀ ਜਾ ਰਹੀ ਹੈ, ਨਹੀਂ ਬੋਲੀ ਜਾ ਰਹੀ ਹੈ। ਤੁਹਾਨੂੰ ਉਹ ਤੁਕ ਵੀ ਸੁਣਾਵਾਂਗੇ, ਲੇਕਿਨ ਹੋਇਆ ਕੀ, ਪੂਰੀ ਜਾਣਕਾਰੀ ਲੈਣ ਲਈ ਇਸ ਸਮੇਂ ਜਸਵੀਰ ਸੈਣੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਉਹਨਾਂ ਕੋਲ ਪਹਿਲਾਂ ਪੁੱਛਦੇ ਹਾਂ ਤੇ ਉਹ ਤੁਕ ਵੀ ਤੁਹਾਨੂੰ ਸੁਣਾਉਂਦੇ ਹਾਂ। ਸੈਣੀ ਸਾਹਿਬ, ਇਹ ਕਿਹੜਾ ਪ੍ਰੋਗਰਾਮ ਸੀ ਜਿੱਥੇ ਪਹੁੰਚੇ ਹੋਏ ਸਨ Prem Singh Chandumajra ਜੀ?
ਹਾਂ ਸਰ ਜੀ ਨਮਸਕਾਰ।
ਨਮਸਕਾਰ ਜੀ।
ਮੈਂ ਤੇ ਸਰ ਜੀ ਇਹ ਰੋਪੜ ਦੇ ਵਿੱਚ ਇੱਕ ਫੰਕਸ਼ਨ ਹੋਇਆ ਸੀਗਾ ਨਗਰ ਕੌਂਸਲ ਪ੍ਰਧਾਨ ਜੀ ਦੇ, ਉਹਨਾਂ ਨੂੰ ਅਵਾਰਡ ਮਿਲਿਆ ਸੀਗਾ ਰੋਪੜ ਦੇ ਚੰਗੀ ਕੰਮ, ਮਤਲਬ ਯਾਨੀ ਕਿ ਵਧੀਆ ਕੰਮ ਕਾਰਜਕਾਰੀ ਕਰਨ ਕਰਕੇ ਉਹਨਾਂ ਨੂੰ ਦਿੱਲੀ ਦੇ ਵਿੱਚ ਅਵਾਰਡ ਸਨਮਾਨਿਆ ਸੀਗਾ।
ਜੀ।
ਤੇ ਉਹਨਾਂ ਨੂੰ ਸਨਮਾਨ ਲੈ ਕੇ ਉਹ ਜਦੋਂ ਉਹਨਾਂ ਨੇ ਮਤਲਬ ਮੀਟਿੰਗ ਰੱਖੀ ਸੀਗੀ ਰੋਪੜ ਦੇ ਵਿੱਚ, ਜਿੱਥੇ ਕਿ Prem Singh Chandumajra ਤੇ ਹੋਰ ਵੀ ਕਰੀਮ ਸਾਰੇ ਅਕਾਲੀ ਲੀਡਰ ਤੇ ਉਹਨਾਂ ਨੇ ਫੰਕਸ਼ਨ ਲਿਖਿਆ ਸੀਗਾ ਜਿਹਦੇ ਵਿੱਚ,
ਜੀ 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 ਹੂੰ ਡਾਕਟਰ ਦਲਜੀਤ ਸਿੰਘ ਜੀ ਵੀ ਪਹੁੰਚੇ ਹੋਏ ਸਨ।
ਹਾਂਜੀ, ਇਹ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੀ ਤੇ ਪੰਥਕ ਦੇ ਠੇਕੇਦਾਰ ਬਣੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਹੀ ਸਿੱਖੀ ਤੇ ਹੀ ਅਣਜਾਣ ਜਾਪਦੇ ਨੇ।
ਜੀ ਜੀ
ਇਸ ਦੀ ਇਸ ਦੀ ਤਾਜ਼ਾ ਮਿਸਾਲ ਉਦੋਂ ਦੇਖਣ ਨੂੰ ਮਿਲੀ ਜਦੋਂ ਰੋਪੜ ਦੇ ਵਿੱਚ ਇੱਕ ਰੋਪੜ ਦੇ ਕੌਂਸਲ ਦੇ ਅਵਾਰਡ ਨੂੰ ਮਿਲਣ ਤੇ ਇੱਕ ਸਮਾਗਮ ਲਿਖਿਆ ਸੀਗਾ, ਜਿੱਥੇ ਕਿ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੀ
ਬਿਲਕੁਲ ਜੀ, ਬਿਲਕੁਲ ਜੀ। ਜੀ ਜੀ
ਪਾਰਟੀ ਤੇ ਉੱਥੇ ਉਹਨਾਂ ਨੇ ਇਹ ਇੱਕ ਸਪੀਚ ਦੇ ਵਿੱਚ ਪ੍ਰੋਫੈਸਰ Prem Singh Chandumajra ਨੇ ਆਖੀ ਕਿ ਸਾਂਝ ਕਰੀਜੈ ਗੁਣ ਕੇਰੀ ਛੋੜ ਅਵਗੁਣ ਕੀਜੇ ਨੂੰ, ਤੇ ਉਹਨਾਂ ਨੇ ਇਸ ਸ਼ਬਦ ਨੂੰ ਤੋੜ ਮਰੋੜ ਕੇ ਗਲਤ ਇਸਤੇਮਾਲ ਕੀਤਾ।
ਜੀ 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 ਉਹ ਜਿਸ ਜੇ ਜਿਹੜੀਆਂ ਤਸਵੀਰਾਂ ਸੈਣੀ ਸਾਹਿਬ ਅਸੀਂ ਦੇਖੀਆਂ ਨੇ, ਉਹਦੇ ਵਿੱਚ ਜਦੋਂ ਉਹਨਾਂ ਨੇ ਤੁਕ ਬੋਲੀ ਹੈ, ਹਾਲਾਂਕਿ ਸਟੇਜ ਤੇ ਬੈਠੇ ਹੋਏ ਲੋਕਾਂ ਨੇ ਉਹਨੂੰ ਸਹੀ ਕਰਾਉਣ ਦੀ ਵੀ ਕੋਸ਼ਿਸ਼ ਕੀਤੀ, ਲੇਕਿਨ ਉਹਨੂੰ ਟਾਲ ਮਟੋਲ ਕਰਦੇ ਹੋਏ ਦਿਖੇ।
ਜਦੋਂ ਕਿ ਹਾਂ ਹਾਂਜੀ ਹਾਂਜੀ ਹਾਂ ਸਰ, ਇੱਕ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਸੀਨੀਅਰ ਲੀਡਰ ਤੇ ਅਨੰਦਪੁਰ ਸਾਹਿਬ ਤੋਂ ਜਿਹੜੇ ਆਪਣੇ ਪਾਰਲੀਮੈਂਟ Prem Singh Chandumajra ਸੀਗੇ ਜੀ, ਤੇ ਉਹਨਾਂ ਤੋਂ ਮੁੜ ਕੇ ਜਦੋਂ ਗੱਲ ਕੀਤੀ ਤੇ ਉੱਥੇ ਡਾਕਟਰ ਦਲਜੀਤ ਸਿੰਘ ਚੀਮਾ ਜੀ ਬੈਠੇ, ਉਹਨਾਂ ਨੇ ਉਹਨਾਂ ਨੇ ਫਿਰ ਕੋਸ਼ਿਸ਼ ਕੀਤੀ ਸੀਗੀ ਕਿ ਇਸ ਤੁਕ ਨੂੰ ਕਿਵੇਂ ਕਿਹਾ ਜਾ ਸਕੇ।
ਜੀ
ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਲੇਕਿਨ ਅਸੀਂ ਮਹਿਸੂਸ ਹੋਏ ਲੋਕੀ ਜਿਹੜੇ ਇਸ ਤੁਕ ਨੂੰ ਅੱਛੀ ਤਰ੍ਹਾਂ ਜਾਣਦੇ ਸੀਗੇ, ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਜਦੋਂ ਕਿ ਸ਼੍ਰੋਮਣੀ
ਜੀ
ਜਿਹੜੇ ਅਸਲ ਸ਼੍ਰੋਮਣੀ ਅਕਾਲੀ ਦਲ ਪ੍ਰੋਫੈਸਰ Prem Singh Chandumajra ਬੜੇ ਸੁਲਝੇ ਇਨਸਾਨ ਆ, ਪੜ੍ਹੇ ਲਿਖੇ ਇਨਸਾਨ ਆ, ਅਕਾਲੀ ਦਲ ਦੀ ਜਮਾਤ ਹੈ।
ਜੀ ਜੀ
ਜਦੋਂ ਇਹ ਇਸ ਤੁਕ ਨੂੰ ਇਹਨਾਂ ਨੂੰ ਪੂਰੀ ਤਰ੍ਹਾਂ ਯਾਦ ਹੈ ਤੇ ਇਸ ਸਟੇਜ ਤੇ ਜਾ ਕੇ ਬੋਲਦੇ ਆ ਤਾਂ ਲੋਕਾਂ ਦੇ ਮਨ ਨੂੰ ਬੜੀ ਠੇਸ ਪਹੁੰਚਦੀ ਹੈ ਤੇ gurbani ਦਾ ਨਿਰਾਦਰ ਕਰਦੇ ਨੇ।
ਜੀ ਜੀ
ਇਹ ਬੜੀ ਮਾੜੀ ਗੱਲ ਆ, ਬੜੀ ਮਤਲਬ ਸ਼ਬਦਾਵਲੀ ਹੈ ਜਿਹੜੀ ਇਹਨਾਂ ਨੂੰ ਯੂਜ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਲੋਕ ਉਸ gurbani ਦੀ ਤੁਕ ਨੂੰ ਜਦੋਂ ਨਹੀਂ ਬੋਲਿਆ ਜਾਂਦਾ ਤਾਂ ਲੋਕ ਅੱਗੋਂ ਜਦੋਂ ਸੋਚਦੇ ਆ ਉਹਨਾਂ ਦੇ ਮਨਾਂ ਤੇ ਠੇਸ ਪਹੁੰਚਦੀ ਆ।
ਜੀ ਜੀ ਜੀ
ਪਰ ਲੇਕਿਨ ਇਸ ਤਰ੍ਹਾਂ ਦੀ ਤੁਕ ਨੂੰ, gurbani ਦੀ ਤੁਕ ਨੂੰ ਬਿਲਕੁਲ ਤੋੜ ਮੋੜ ਕੇ ਬੋਲਣਾ ਬਿਲਕੁਲ ਸਖਤ ਨਿਖੇਧੀ ਕੀਤੀ ਜਾਂਦੀ।
ਸਖਤ ਨਿਖੇਧੀ ਕੀਤੀ ਜਾਊਗੀ। ਜੇ ਗੱਲ ਕਰੀਏ ਕਿ ਪ੍ਰੋਫੈਸਰ Prem Singh Chandumajra, ਪ੍ਰੋਫੈਸਰ ਸ਼ਬਦ ਜਿਹਨਾਂ ਦੇ ਨਾਮ ਲੱਗ ਗਿਆ ਹੋਵੇ, ਉਹ ਕਿੰਨੇ ਕੁ ਗਿਆਨੀ ਹੋ ਸਕਦੇ ਆਪਾਂ ਸਮਝ ਸਕਦੇ ਹਾਂ, ਤੇ ਸਿੱਖ ਧਰਮ ਨਾਲ ਰਿਲੇਟਡ ਉਹ ਹੋਣ, ਤੇ ਤੀਸਰੀ ਗੱਲ ਕੀ ਉਹ ਤੁਹਾਡੇ ਏਰੀਏ ਦੇ ਪਾਰਲੀਮੈਂਟ ਮੈਂਬਰ ਰਹਿ ਚੁੱਕੇ ਹੋਣ ਜਾਂ ਪਾਰਲੀਮੈਂਟ ਮੈਂਬਰ ਹੋਣ ਤੇ ਅਕਾਲੀ ਦਲ ਦੇ ਵੱਡੇ ਲੀਡਰ ਹੋਣ, ਫਿਰ ਉਹਨਾਂ ਦੇ ਮੂੰਹ ਤੋਂ ਜਿਹੜੇ ਸ਼ਬਦ ਨਿਕਲਦੇ ਉਹਦਾ ਪਬਲਿਕ ਦੇ ਉੱਪਰ ਤਾਂ ਅਸਰ ਪੈਂਦਾ ਹੀ ਹੈ।
ਜੀ ਸਰ, ਉਹ ਤਾਂ ਹੁਣ ਆਟੋਮੈਟਿਕਲੀ ਪੈ ਰਿਹਾ, ਤੁਸੀਂ ਤਾਂ ਆਪਣੇ ਆਪ ਸੋਚੋ, ਕਿਉਂਕਿ ਇੱਕ ਜਿਹੜੇ ਇਹ ਅਕਾਲੀ ਲੀਡਰ ਆ ਸਾਰੇ Prem Singh Chandumajra ਬੜੇ ਸੁਲਝੇ ਉਹਨਾਂ ਦਾ ਪ੍ਰੋਫੈਸਰ ਵੀ ਰਹੇ ਨੇ, ਤੇ ਉਹ ਜਦੋਂ ਆਪਣੇ ਆਪ ਦੇ ਵਿੱਚ ਉਹਨਾਂ ਨੂੰ ਅੱਜ ਗਿਆਨ ਹੀ ਨਹੀਂ ਹੈਗਾ ਕਿ ਤੁਕ ਬਾਰੇ ਵੀ ਇਸ ਤੁਕ ਦਾ ਮਕਸਦ ਕੀ ਆ ਤੇ ਬੋਲਣਾ ਕਿਵੇਂ ਆ, ਉਹਨੂੰ ਕਿਹੜੇ ਤਰੀਕੇ ਲਹਿਜੇ ਨਾਲ ਬੋਲਣਾ ਤੇ ਉਸਨੂੰ ਤੋੜ ਮੁੜ ਕੇ ਬੋਲਣਾ, ਤੇ ਲੋਕਾਂ ਨੂੰ ਇਹ ਦਾ ਬੜਾ ਮਤਲਬ ਜਿਹੜੀ ਗੱਲ ਸ਼ਬਦਾਵਲੀ ਬੋਲੀ ਆ ਉਹ ਤੇ ਸਖਤ ਇਤਰਾਜ਼ ਹੈ।
ਜੀ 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 ਇਹ ਇਸ ਇਸ ਨੂੰ ਸਹੀ ਤੁਕ ਨੂੰ ਅਗਰ ਬੋਲਦੇ ਤਾਂ ਕਿਸ ਤਰ੍ਹਾਂ ਬੋਲਿਆ ਜਾਣਾ ਚਾਹੀਦਾ ਸੀਗਾ?
ਇਹ ਸਰ ਜਿਹੜੀ ਤੁਕ ਸੀਗੀ gurbani ਦੀ ਤੁਕ ਸੀਗੀ, ਮਾਫ ਕਰਨਾ ਅਸੀਂ ਬੋਲ ਦਿੰਦੇ ਹਾਂ ਪਰ ਲੇਕਿਨ ਗਲਤੀ ਵੀ ਹੋ ਸਕਦੀ ਆ।
ਜੀ ਜੀ
ਅਸਲ ਤੁਕ ਜਿਹੜੀ ਬਣਦੀ ਆ, ਸਾਂਝ ਕਰੀਜੈ ਗੁਣ ਕੇਰੀ ਛੱਡ ਅਵਗੁਣ ਚੱਲੀਏ।
ਜੀ ਜੀ ਯਾਨੀ ਕਿ ਇਹਨਾਂ ਨੇ ਇੱਕ ਤਰ੍ਹਾਂ ਦੀ ਤਾਰੀਫ ਕਰਨ ਦੀ ਕੋਸ਼ਿਸ਼ ਕੀਤੀ ਸੀ, ਹਰੇਕ ਇਨਸਾਨ ਦੇ ਵਿੱਚ ਗੁਣ ਵੀ ਹੁੰਦੇ ਨੇ, ਅਵਗੁਣ ਵੀ ਹੁੰਦੇ ਨੇ, ਤੇ ਅਵਗੁਣਾਂ ਨੂੰ ਛੱਡ ਦੇਣਾ ਚਾਹੀਦਾ।
ਇਹ ਹਾਂਜੀ ਹਾਂਜੀ ਹਾਂਜੀ
ਇਸ ਤੁਕ ਦਾ ਮੇਰੇ ਖਿਆਲ ਦੇ ਵਿੱਚ ਇਹੀ ਮਤਲਬ ਨਿਕਲਦਾ। ਲੇਕਿਨ ਅਸੀਂ ਗਿਆਨੀ ਨਹੀਂ ਹੈਗੇ, ਸਾਨੂੰ ਇਸ ਇਹਨਾਂ ਤੁਕਾਂ ਦੀ ਇੰਨੀ ਨੌਲੇਜ ਨਹੀਂ ਹੈਗੀ, ਕਿਉਂਕਿ ਜੋ ਲੋਕ ਰੋਜ਼ਾਨਾ gurbani ਕਰਦੇ ਨੇ, ਰੋਜ਼ਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਓਟ ਆਸਰੇ ਦੇ ਵਿੱਚ ਬੈਠ ਕੇ ਬਾਣੀ ਪੜ੍ਹਦੇ ਨੇ, ਉਹਨਾਂ ਨੂੰ ਭਲੀ ਭਾਂਤੀ ਸਮਝ ਆ ਗਿਆ ਹੋਣਾ ਕਿ chandumajra ਜੀ ਨੇ ਕੀ ਬੋਲਿਆ, ਕਿੰਨਾ ਸਹੀ ਬੋਲਿਆ, ਕਿੰਨਾ ਗਲਤ ਬੋਲਿਆ। ਜੀ ਜਸਵੀਰ ਸਿੰਘ ਜੀ।
ਹਾਂਜੀ ਜੀ ਸਰ, ਜੀ ਸਰ। ਤੇ ਉਸ ਦੇ ਵਿੱਚ ਜਦੋਂ ਫੰਕਸ਼ਨ ਦੇ ਵਿੱਚ ਏਦਾਂ ਦੀਆਂ ਗੱਲਾਂ ਸਟੇਜ ਤੇ ਤੁਸੀਂ ਗੱਲਾਂ ਆਖਣੀਆਂ ਤੇ ਚੰਗੀ ਨਹੀਂ ਲੱਗਦੀ ਹੈਗੀ, ਤੁਸੀਂ ਸਟੇਜਾਂ ਤੇ ਕਰਕੇ gurbani ਨੂੰ ਨਿਰਾਦਰ ਕਰਦੇ ਆ, ਤੇ ਇਹ ਸ਼ਬਦ ਬਿਲਕੁਲ ਯੂਜ਼ ਨਹੀਂ ਕਰਨੇ ਚਾਹੀਦੇ।
ਜੀ ਜੀ
ਜਦੋਂ ਆਪਾਂ ਨੂੰ ਤੁਕ ਸਹੀ ਤਰੀਕੇ ਨਾਲ ਆਪਾਂ ਇੰਨੇ ਸਮਝੇ ਹੋਏ ਪ੍ਰੋਫੈਸਰ Prem Singh Chandumajra ਇੱਕ ਅਕਾਲੀ ਲੀਡਰ ਐਮਪੀ ਆਪਣੇ ਅਨੰਦਪੁਰ ਸਾਹਿਬ ਤੋਂ ਵੀ ਹੈਗੇ ਆ ਜੀ, ਤੇ ਸਭ ਤੋਂ ਵੱਡੀ ਗੱਲ ਲੋਕਾਂ ਨੂੰ ਸਾਡੇ ਬੜੇ ਸੁਲਝੇ ਹੋਏ ਇਨਸਾਨ ਹੈ, ਅਕਾਲੀ ਦਲ ਦੇ ਲੀਡਰ ਬਹੁਤ ਸੁਲਝੇ ਹੋਏ ਇਨਸਾਨ ਨੇ ਜੀ ਤਾਂ ਪ੍ਰੋਫੈਸਰ Prem Singh Chandumajra ਜੀ।
ਜੀ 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 ਜੀ
ਪਰ ਲੇਕਿਨ ਫਿਰ ਵੀ ਇੰਨੇ ਮਤਲਬ ਗਿਆਨ ਦੇ ਵਿੱਚ ਜਾ ਕੇ ਤੇ ਏਦਾਂ ਦੇ ਸ਼ਬਦ ਸਟੇਜਾਂ ਤੇ ਜਾ ਕੇ ਇਹ ਗੱਲਾਂ ਕਹਿਣੀਆਂ ਤੇ ਬਿਲਕੁਲ gurbani ਦਾ ਨਿਰਾਦਰ ਕਰਨਾ ਤੇ ਬਿਲਕੁਲ ਚੰਗੀ ਗੱਲ ਨਹੀਂ ਹੈ।
ਜੀ ਇਸ ਤੋਂ ਬਾਅਦ ਪ੍ਰੋਫੈਸਰ Prem Singh Chandumajra ਦੀ ਕੋਈ ਪ੍ਰਤੀਕਿਰਿਆ ਸਾਹਮਣੇ ਆਈ ਕਿ ਮੇਰੇ ਕੋਲੋਂ ਜਿਹੜੇ ਲਫ਼ਜ਼ ਨੇ ਉਹ ਗਲਤ ਬੋਲੇ ਗਏ ਨੇ, ਇਹਦੇ ਲਈ ਮੈਨੂੰ ਲੱਗ ਰਿਹਾ ਕਿ ਮੈਨੂੰ ਪਬਲਿਕ ਨੂੰ ਦੱਸਣਾ ਚਾਹੀਦਾ ਕਿ ਮੇਰੇ ਕੋਲੋਂ ਇਹ ਗਲਤ ਬੋਲੇ ਗਏ ਨੇ, ਜਾਂ ਉਹਨੂੰ ਸਹੀ ਕਰਨ ਦੀ ਕੋਸ਼ਿਸ਼?
ਇਹ ਉੱਥੋਂ ਤੱਕ ਤੇ ਬਿਸ਼ਤ ਜੀ, ਤੇ ਉਸ ਸਟੇਜ ਦੇ ਉੱਤੇ ਹੀ ਇਸ ਤਰ੍ਹਾਂ ਗੱਲ ਹੋ ਚੁੱਕੀ ਸੀਗੀ ਕਿ ਉੱਥੇ ਉਸ ਨੂੰ ਸਹੀ ਕਰਨ ਵਾਸਤੇ ਆਪਣੇ ਡਾਕਟਰ ਦਲਜੀਤ ਸਿੰਘ ਚੀਮਾ ਵੀ ਹੋਰ ਵੀ ਅਕਾਲੀ ਦਲ ਦੇ ਲੀਡਰ ਸੀਗੇ, ਉਹਨਾਂ ਵੱਲੋਂ ਵੀ ਉਹਨਾਂ ਨੂੰ ਬੋਲਿਆ ਸੀ, ਲੇਕਿਨ ਉਹ ਮਤਲਬ ਉਹਨਾਂ ਨੂੰ ਵੀ ਪਤਾ ਚੱਲਿਆ ਵੀ ਮੈਂ ਇਹ ਜਿਹੜਾ ਸ਼ਬਦ ਆ ਇਹ ਗਲਤ ਯੂਜ਼ ਕਰ ਬੈਠਿਆ, ਪਰ ਉਹਨਾਂ ਨੇ ਕੋਸ਼ਿਸ਼ ਕੀਤੀ ਬੋਲਣ ਦੀ, ਪਰ ਲੇਕਿਨ ਨਹੀਂ ਬੋਲਿਆ ਗਿਆ ਉਹਨਾਂ ਤੇ ਸਹੀ ਤਰੀਕੇ ਨਾਲ ਉਹ।
ਜੀ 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 ਬੋਲਿਆ ਨਹੀਂ ਗਿਆ, ਲੇਕਿਨ ਜੇਕਰ ਬੋਲਿਆ ਨਹੀਂ ਗਿਆ, ਲੇਕਿਨ ਉਹਨਾਂ ਨੇ ਉਸ ਜਿਹੜੀਆਂ ਤਸਵੀਰਾਂ ਉਹਦੇ ਵਿੱਚ ਵੀ ਦੇਖ ਸਕਦੇ ਵੀ ਉਹ ਆਪਣੇ ਆਪ ਨੂੰ ਟਾਲਦੇ ਹੋਏ ਦਿਖੇ ਵੀ ਮੈਂ ਇਸ ਸੰਦਰਭ 'ਚ ਨਹੀਂ ਬੋਲਿਆ। ਉਹ ਹਾਲਾਂਕਿ ਉਹਨਾਂ ਨੇ ਉੱਥੇ ਮੰਨਣਾ ਚਾਹੀਦਾ ਸੀ ਸਟੇਜ ਦੇ ਉੱਪਰ ਕਿ ਹਾਂ, ਮੇਰੇ ਕੋਲ ਜਿਹੜੇ ਸ਼ਬਦ ਉਚਾਰਨ ਗਲਤ ਹੋਈ ਹੈ, ਇਸ ਲਈ ਮੈਂ ਸ਼ਮਾ ਜਾਚਕ ਹਾਂ।
ਜੀ ਸਰ, ਹਾਂਜੀ, ਉਹਨਾਂ ਨੂੰ ਵੈਸੇ ਫੀਲ ਜ਼ਰੂਰ ਹੈ ਕਿ ਮੈਂ ਇਹ ਗੱਲ ਦਾ ਜੋ ਸ਼ਬਦ ਆ ਮੇਰੇ ਤੋਂ ਸਹੀ ਤਰੀਕੇ ਨਾਲ ਨਹੀਂ ਗਏ, ਤੇ ਪ੍ਰੋਫੈਸਰ Prem Singh Chandumajra ਜੀ ਦੇ ਮਨ 'ਚ ਜ਼ਰੂਰ ਫੀਲ ਕੀਤਾ ਹੋਊਗਾ, ਪਰ ਜਦੋਂ ਸਟੇਜ ਤੇ ਬੈਠੇ ਆਪਣੇ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਕਿ ਵੀ ਇਹ ਸ਼ਬਦ ਏਦਾਂ ਦੇ, ਲੇਕਿਨ ਉਹਨਾਂ ਨੇ ਕਿਹਾ, ਪਰ ਲੇਕਿਨ ਸਮਝ ਨਾ ਨਾ ਹੋਣ ਕਰਕੇ ਉਹ ਸ਼ਸ਼ੋਪੰਜ 'ਚ ਪੈ ਗਏ ਵੀ ਕੀ ਮੇਰੇ ਤੋਂ ਕਹਿ ਤਾਂ ਹੋ ਗਿਆ, ਪਰ ਲੇਕਿਨ ਫੀਲ ਵੀ ਕੀਤਾ ਉਹਨਾਂ ਨੇ ਵੀ ਇਹ ਜਿਹੜਾ gurbani ਦਾ ਤੁਕ ਆ ਵੀ ਇਸ ਮਤਲਬ ਭਰੇ ਪੰਡਾਲ ਦੇ ਵਿੱਚ ਅਸੀਂ ਕਿਸ ਤਰ੍ਹਾਂ ਬੋਲਣਾ, ਕਿਸ ਤਰ੍ਹਾਂ ਨਹੀਂ ਬੋਲਣਾ, ਉਹ ਉਸ ਟਾਈਮ ਦਾ ਖਿਆਲ ਉਹਨਾਂ ਨੂੰ ਰੱਖਣਾ ਚਾਹੀਦਾ ਕਿ ਜਿਹੜੀ gurbani ਦੇ ਤੁਕ ਆ ਉਹਨਾਂ ਦਾ ਬਿਲਕੁਲ ਨਿਰਾਦਰ ਨਹੀਂ ਹੋਣਾ ਚਾਹੀਦਾ, ਸਤਿਕਾਰ ਕਰਨਾ ਚਾਹੀਦਾ gurbani ਦਾ।
ਜੀ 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 ਜੀ
ਏਦਾਂ ਦੇ ਗਾਹਾਂ ਨੂੰ ਏਦਾਂ ਦੇ ਸ਼ਬਦ ਨਾ ਬੋਲੇ ਜਾਣ ਸਟੇਜਾਂ ਤੇ, ਜਿੱਥੇ ਕਿ gurbani ਦੇ ਆਪਣੇ ਲੋਕ ਜਿਹੜੇ ਹੋਰ ਸਰੋਤੇ ਅੱਗੇ ਸਟੇਜ ਤੇ ਅੱਗੇ ਸਾਹਮਣੇ ਬੈਠੇ ਆਡੀਅੰਸ ਵਗੈਰਾ, ਉਹਨਾਂ ਦੇ ਦਿਲਾਂ ਤੇ ਠੇਸ ਨਾ ਪਹੁੰਚੇ।
ਜੀ ਉਹਨਾਂ 'ਤੇ ਪ੍ਰਭਾਵ ਪੈਂਦਾ। ਜੀ ਜੀ ਸੈਣੀ ਸਾਹਿਬ, ਚਲੋ ਉਹਨਾਂ ਨੇ ਫੀਲ ਕੀਤਾ, ਇਹ ਵੀ ਇੱਕ ਅੱਛੀ ਗੱਲ ਹੈ, ਲੇਕਿਨ ਅਸੀਂ ਪਬਲਿਕ ਨੂੰ ਉਹ ਜ਼ਰੂਰ ਸੁਣਾਉਣਾ ਚਾਹਾਂਗੇ ਜਿਹਦੇ ਵਿੱਚ ਪ੍ਰੋਫੈਸਰ Prem Singh Chandumajra ਜੀ ਇਸ ਤੁਕ ਨੂੰ ਬੋਲ ਰਹੇ ਨੇ, ਹਾਲਾਂਕਿ ਉਹਨਾਂ ਕੋਲ ਇਹ ਤੁਕ ਸਹੀ ਨਹੀਂ ਬੋਲੀ ਗਈ।
ਢਿੱਲ ਦੇਖੋ, ਦੁੱਧ ਧੋਤਾ ਕੋਈ ਨਹੀਂ ਹੁੰਦਾ, ਔਗਣ ਥੋੜੇ ਬਹੁਤੇ ਕਿਤੇ ਨਾ ਕਿਤੇ ਹਰ ਬੰਦੇ 'ਚ ਹੁੰਦੇ ਨੇ, ਪਰ ਗੁਣ ਵੀ ਹਰੇਕ 'ਚ ਹੁੰਦੇ ਨੇ। ਕਿਸੇ 'ਚ ਸੌ ਹੁੰਦਾ ਡਾਕਟਰ ਚੀਮੇ ਸਾਹਿਬ ਵਰਗੇ 'ਚ, ਮੇਰੇ ਵਰਗੇ 'ਚ ਵੀ ਇੱਕ ਅੱਧਾ ਹੁੰਦਾ ਹੀ ਆ। ਤੇ ਗੁਣ ਕਿਸੇ ਹਰ ਬੰਦੇ 'ਚ ਕੋਈ ਨਾ ਕੋਈ ਗੁਣ ਹੁੰਦਾ, ਔਗਣ ਵੀ ਹਰ ਇੱਕ 'ਚ ਹੁੰਦਾ। ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਸਾਂਝ ਕਰੀਜੇ ਗੁਣਾਂ ਦੀ, ਗੁਣ ਅਵਗਣ ਨਾ ਜਾਣ। ਹਾਂਜੀ, ਔਰ ਚਲੋ ਮੈਂ ਤਾਂ ਉਸ ਬਾਣੀ ਤੋਂ ਨਹੀਂ, ਮੈਂ ਵੈਸੇ ਕਹਿ ਰਿਹਾ ਵੀ ਔਗਣਾਂ ਦੀ ਸਾਂਝ ਨਹੀਂ ਕਰਨੀ।
ਸੈਣੀ ਸਾਹਿਬ, ਪੂਰੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਖਬਰਾਂ ਦੇ ਉੱਪਰ ਨਜ਼ਰ ਬਣਾਏ ਰੱਖਣਾ, ਦੁਬਾਰਾ ਕਿਸੇ ਖਬਰ ਨੂੰ ਲੈ ਕੇ ਤੁਹਾਡੇ ਸੰਪਰਕ ਵਿੱਚ ਆਵਾਂਗੇ। ਧੰਨਵਾਦ ਜੀ। ਸੋ ਰੋਪੜ ਤੋਂ ਇਹ ਜਿਹੜੀ ਖਬਰ ਹੈ ਸਾਹਮਣੇ ਆ ਰਹੀ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਨਗਰ ਕੌਂਸਲ ਦੇ ਫੰਕਸ਼ਨ ਵਿੱਚ ਪਹੁੰਚੇ ਹੋਏ ਸਨ ਪ੍ਰੋਫੈਸਰ Prem Singh Chandumajra ਜੀ, ਜੋ ਕਿ gurbani ਵਿੱਚੋਂ ਤੁਕ ਬੋਲਣ ਦੀ ਕੋਸ਼ਿਸ਼ ਕਰ ਰਹੇ ਸਨ, ਲੇਕਿਨ ਉਹਨਾਂ ਕੋਲ ਤੁਕ ਠੀਕ ਨਹੀਂ ਬੋਲੀ ਗਈ। ਹਾਲਾਂਕਿ ਮੌਕੇ ਦੇ ਉੱਪਰ ਡਾਕਟਰ ਦਲਜੀਤ ਸਿੰਘ ਚੀਮਾ ਜੀ ਸਨ ਜਿਹੜੇ ਮੌਕੇ ਦੇ ਉੱਪਰ ਉਹਨਾਂ ਨੂੰ ਰੋਕਦੇ ਹੋਏ ਦਿਖਾਈ ਵੀ ਦਿੱਤੇ, ਤੇ ਫਿਰ ਵੀ ਉਹਨਾਂ ਕੋਲ ਇਹ ਤੁਕ ਸਹੀ ਨਹੀਂ ਬੋਲੀ ਗਈ। ਲੇਕਿਨ ਹੋ ਸਕਦਾ ਕਿ ਉਹਨਾਂ ਦੇ ਮਨ ਦੇ ਵਿੱਚ ਇਸ ਦਾ ਮਲਾਲ ਹੋਵੇ, ਉਹਨਾਂ ਨੂੰ ਮਹਿਸੂਸ ਵੀ ਹੋ ਗਿਆ ਹੋਵੇ, ਪਰੰਤੂ ਜਦੋਂ ਸਟੇਜ ਦੇ ਉੱਪਰ ਕੋਈ ਨੁਮਾਇੰਦਾ ਬੋਲਦਾ, ਖਾਸ ਕਰ ਜਦੋਂ gurbani ਦੀ ਕੋਈ ਤੁਕ ਬੋਲਦਾ, ਤਾਂ ਲੋਕਾਂ ਦੇ ਉੱਪਰ ਉਹਦਾ ਕੀ ਪ੍ਰਭਾਵ ਜਾਂਦਾ, ਇਹ ਸਾਰੇ ਸਮਝਦੇ ਹਾਂ। ਸੋ ਇਸ ਤਰ੍ਹਾਂ ਦੇਖਦੇ ਰਹੋ ਕਰੰਟ ਇਸ਼ੂ ਤੇ ਦੇਖਦੇ ਰਹਿਣਾ AOne Punjabi, ਨਿਡਰ ਨਿਰਪੱਖ ਤੇ ਨਵੀਂ ਸੋਚ।